ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਡੇਰਾ ਬਾਬਾ ਨਾਨਕ ਦੇ ਹਲਕੇ ਦੇ ਵੋਟਰਾਂ, ਸਾਧ ਸੰਗਤਾਂ ਦੇ, ਨੌਜਵਾਨਾਂ ਦੇ, ਬਜ਼ੁਰਗਾਂ ਦੇ, ਮਾਤਾਵਾਂ ਭੈਣਾਂ ਦੇ ਚਰਨਾਂ 'ਚ ਨਿਮਰਤਾ ਸਹਿਤ ਬੇਨਤੀ ਆ ਵੀ ਜਿਹੜੀ ਡੇਰਾ ਬਾਬਾ ਨਾਨਕ ਦੀ ਜਿਮਨੀ ਚੋਣ ਪੂਰੇ ਸਿਖਰਾਂ ਤੇ ਆ, ਹੋਸ਼ੋ ਹਵਾਸ ਜੋਰਾਂ ਸ਼ੋਰਾਂ ਦੇ ਵਿੱਚ ਚੱਲ ਰਹੀ ਆ। ਨੌਜਵਾਨਾਂ ਦੇ ਵਿੱਚ ਭਰਵਾਂ ਹੁੰਗਾਰਾ ਆ। ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਪੰਥਕ ਜਥੇਬੰਦੀਆਂ ਵੱਲੋਂ ਜਿਹੜੇ ਰਲ ਮਿਲ ਕੇ ਜਿਹੜਾ ਇੱਥੋਂ ਹੁੰਗਾਰਾ ਤੇ ਜਿਹੜਾ ਇੱਥੋਂ ਪੰਥਕ ਸੀਟ ਦੇ ਜਜ਼ਬੇ ਦੇ ਨਾਲ ਸਵੇਰੇ ਮਾਨ ਸਾਹਿਬ ਹੋਰੀਂ ਡੇਰਾ ਬਾਬਾ ਨਾਨਕ ਦੀ ਸੀਟ ਨੂੰ ਥਾਪੜਾ ਦੇਣ ਦੇ ਲਈ ਤੇ ਚੋਣ ਮੁਹਿੰਮ ਨੂੰ ਤੇਜ਼ ਕਰਨ ਦੇ ਲਈ ਤੇ ਭਖਾਉਣ ਦੇ ਲਈ ਤੇ ਉਹਨਾਂ ਦੇ ਨਾਲ ਹੋਰ ਮੁੱਖ ਪ੍ਰਚਾਰਕ ਜਾਨੀ ਮਾਨੀ ਚਿਹਰੇ ਕੱਲ ਡੇਰਾ ਬਾਬਾ ਨਾਨਕ ਦੇ ਵਿਖੇ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਤੇ ਸਮੁੱਚੀ ਟੀਮ ਜਿਹੜੀ ਆ ਹੋਰ ਜਥੇਬੰਦੀਆਂ ਪਹੁੰਚ ਰਹੀਆਂ ਹਨ। ਸਰਬੱਤ ਸੰਗਤਾਂ ਦੇ ਚਰਨਾਂ 'ਚ ਨਿਮਰਤਾ ਸਹਿਤ ਬੇਨਤੀ ਹੈ ਵੀ 12, 12:30 ਵਜੇ ਦੇ ਤਕਰੀਬਨ ਜਿਹੜਾ ਡੇਰਾ ਬਾਬਾ ਨਾਨਕ ਦੇ ਵਿੱਚ ਕਾਲਾਂਵਾਲੀ ਚੌਂਕ ਦੇ ਨੇੜੇ ਨਾਮਧਾਰੀ ਡੇਅਰੀ ਦੇ ਵਿੱਚ ਜਿਹੜੀ ਆ ਪਹਿਲਾਂ ਪ੍ਰੈਸ ਕਾਨਫਰੰਸ ਹੋਏਗੀ। ਪ੍ਰੈਸ ਕਾਨਫਰੰਸ ਜਿਹੜੀ ਆ ਉਹ ਡੇਰਾ ਬਾਬਾ ਨਾਨਕ ਦੀ ਜਿਹੜੀ ਬਾਲਟੀ ਦੇ ਚੋਣ ਨਿਸ਼ਾਨ ਦੀ ਜਿਹੜੀ ਸੀਟ ਵਾ, ਜਿਹੜੀ ਆ ਉਹਦੇ ਹੱਕ ਦੇ ਵਿੱਚ ਹੋਵੇਗੀ। ਉਹਨੂੰ ਆਗਾਜ਼ ਅਗੰਮੀ ਰੂਪ ਦੇ ਜੋਸ਼ ਦਾ ਰੂਪ ਦੇਣ ਦੇ ਲਈ ਤੇ ਚੜ੍ਹਦੀ ਕਲਾ ਦਾ ਰੂਪ ਦੇਣ ਦੇ ਲਈ ਤੁਸੀਂ ਸਾਰੇ ਵੱਧ ਚੜ੍ਹ ਕੇ ਸਵੇਰੇ ਤਕਰੀਬਨ 12, 12:30 ਵਜੇ ਦੇ ਤਕਰੀਬਨ ਉੱਥੇ ਪਹੁੰਚੋ ਤੇ ਮਾਨ ਸਾਹਿਬ ਦੇ ਪ੍ਰੈਸ ਕਾਨਫਰੰਸ ਤੋਂ ਬਾਅਦ, ਉਸ ਤੋਂ ਬਾਅਦ ਜਿਹੜਾ ਕਿ ਪੂਰੇ ਸ਼ਹਿਰ ਦਾ ਜਿਹੜਾ ਵਾ ਡੇਰਾ ਬਾਬਾ ਨਾਨਕ ਹਲਕੇ ਦਾ ਇੱਥੋਂ ਲੈ ਕੇ ਕਲਾਨੌਰ ਤੇ ਹੋਰ ਲਾਗੇ ਸਾਗੇ ਦੇ ਅੱਡਿਆਂ ਦੇ ਵਿੱਚ ਜਿਹੜਾ ਕਿ ਰੋਡ ਮਾਰਚ ਕੱਢਿਆ ਜਾਵੇਗਾ। ਜਿੱਥੇ ਕਿਤੇ ਵੀ ਇਹ ਵੀਰ ਭਰਾ ਵੀਡੀਓ ਨੂੰ ਵੇਖਦੇ ਹੋਣ, ਵੱਧ ਚੜ੍ਹ ਕੇ ਵੱਡੀ ਗਿਣਤੀ ਦੇ ਵਿੱਚ ਆਪੋ ਆਪਣੇ ਵਹੀਕਲਾਂ ਤੇ, ਗੱਡੀਆਂ ਤੇ, ਮੋਟਰ ਕਾਰਾਂ ਤੇ, ਜੋ ਵੀ ਤੁਹਾਡੇ ਕੋਲ ਜੇ ਟਰੈਕਟਰ ਵੀ ਹੈਗੇ ਆ, ਜਿਹੜੇ ਵੀ ਸੰਦ ਵਾ, ਮੋਟਰਸਾਈਕਲ ਵੀ ਹੈਗੇ ਆ, ਜਿਸ ਤਰੀਕੇ ਨਾਲ ਵੀ ਪਹੁੰਚ ਸਕਦੇ ਆ। ਜਿਹੜੇ ਨਹੀਂ ਪਹੁੰਚ ਸਕਦੇ ਉਹ ਆਪ ਆ ਜਾਣ, ਉਹਨਾਂ ਨੂੰ ਆਪਾਂ ਗੱਡੀਆਂ 'ਚ ਬਿਠਾ ਲਾਂਗੇ। ਵੱਧ ਚੜ੍ਹ ਕੇ ਵੱਡੀ ਗਿਣਤੀ ਦੇ ਵਿੱਚ ਆਪਾਂ ਨੌਜਵਾਨਾਂ ਨੇ ਪਹੁੰਚਣਾ ਆ, ਬਜ਼ੁਰਗਾਂ, ਭੈਣਾਂ, ਮਾਤਾਵਾਂ ਸਾਰਿਆਂ ਨੇ ਪਹੁੰਚਣਾ, ਤਾਂ ਜੋ ਪਤਾ ਲੱਗ ਸਕੇ ਵੀ ਪੰਥ ਅਜੇ ਜਿਉਂਦਾ ਆ, ਪੰਥ ਦੀ ਜਿਹੜੀ ਆ ਜੋਤ ਬੁਲੰਦ ਆ, ਪੰਥ ਦੇ ਚੜ੍ਹਦੀ ਕਲਾ ਦੇ ਵਿੱਚ ਜੈਕਾਰੇ ਲੱਗਣਗੇ। ਤੇ ਤੁਸੀਂ ਗੂੰਜਾਂ ਪਾ ਦਿਓ ਤੇ ਇੱਕ ਵਾਰੀ ਦਿੱਲੀ ਦਰਬਾਰ ਨੂੰ ਦੱਸ ਦਿਓ ਵੀ ਖਾਲਸਾ ਪੰਥ ਅਜੇ ਜਿਉਂਦਾ ਆ। ਆਪਾਂ ਚੜ੍ਹਦੀ ਕਲਾ ਦੇ ਵਿੱਚ ਇੱਥੋਂ ਡੇਰਾ ਬਾਬਾ ਨਾਨਕ ਦੀ ਜਿਹੜੀ ਇਹ ਸੀਟ ਉਹ ਜਿੱਤ ਪ੍ਰਾਪਤ ਕਰਨੀ ਆ, ਉਹ ਤੁਹਾਡੇ ਸਹਿਯੋਗ ਦੇ ਨਾਲ ਹੀ ਹੋਏਗੀ। ਅਗਲੀ ਬੇਨਤੀ ਹੈ ਜਿਹੜੀ ਬਾਬਾ ਜੀ ਦੀ ਕਰਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਭਾਈ ਸਾਹਿਬ ਹੋਣਾਂ ਨੇ ਦੱਸਿਆ ਕਿ ਕੱਲ ਨੂੰ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ, ਜਿਹੜੇ ਕੌਮ ਦੀ ਉਹ ਹਸਤੀ ਆ ਜਿਨ੍ਹਾਂ ਨੇ ਅੱਜ ਤੱਕ ਸਿੱਖ ਕੌਮ ਦੇ ਹਰ ਇੱਕ ਮੁੱਦੇ ਨੂੰ ਲੈ ਕੇ ਦਿੱਲੀ ਦਰਬਾਰ ਦੀ ਹਿੱਕ ਤੱਕ ਗੱਲ ਕੀਤੀ ਆ, ਤੇ ਉਹ ਕੱਲ ਨੂੰ ਡੇਰਾ ਬਾਬਾ ਨਾਨਕ ਆਪਣੇ ਕੈਂਡੀਡੇਟ ਸਰਦਾਰ ਲਵਪ੍ਰੀਤ ਸਿੰਘ ਜੀ ਤੂਫਾਨ, ਉਹਨਾਂ ਦੀ ਚੋਣ ਮੁਹਿੰਮ ਨੂੰ ਤੇਜ਼ ਕਰਨ ਵਾਸਤੇ ਡੇਰਾ ਬਾਬਾ ਨਾਨਕ ਪਹੁੰਚ ਰਹੇ ਆ। ਆਪਾਂ ਰੱਬ ਵਰਗੀਆਂ ਸੰਗਤਾਂ ਦੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਕਰਾਂਗੇ, ਜਿਹੜੇ ਸਾਡੇ ਜਵਾਨ, ਸਾਡੀਆਂ ਭੈਣਾਂ, ਮਾਤਾਵਾਂ, ਸਾਡੇ ਵੀਰ ਸਾਰੇ ਕੱਲ ਨੂੰ 12 ਵਜੇ ਡੇਰਾ ਬਾਬਾ ਨਾਨਕ ਪਹੁੰਚਣ ਦੀ ਕਿਰਪਾਲਤਾ ਕਰੋ। ਆਪਣੇ ਜੋ ਜੋ ਵੀ ਵਹੀਕਲ ਤੁਹਾਡੇ ਕੋਲ ਹੈਗੇ ਨੇ, ਟਰੈਕਟਰ, ਟਰਾਲੀਆਂ, ਚਾਹੇ ਕਾਰਾਂ, ਮੋਟਰਸਾਈਕਲ, ਜਿਨ੍ਹਾਂ ਕੋਲ ਨਹੀਂ ਵੀ ਆ, ਉਹ ਵੀ ਆ ਜਾਓ। ਆਪਾਂ ਗੱਡੀਆਂ ਵੀ ਸਾਡੇ ਕੋਲ ਹੈਗੇ ਆ, ਪ੍ਰੋਵਾਈਡ ਕਰਵਾਵਾਂਗੇ ਉਹਨਾਂ ਨੂੰ। ਤੇ ਆਪਾਂ ਤਕੜੇ ਹੋ ਕੇ ਜਿਹੜੀ ਇਸ ਰੈਲੀ ਨੂੰ ਕਾਮਯਾਬ ਕਰੀਏ, ਨੁੱਕੜ ਜਿਹੜੀ ਮੀਟਿੰਗ ਆ, ਤੇ ਪੰਥ ਦੀ ਇਸ ਸੀਟ ਨੂੰ। ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰ ਰਿਹਾ ਕਿ ਡੇਰਾ ਬਾਬਾ ਨਾਨਕ ਹਲਕੇ ਦੇ ਲੋਕਾਂ ਨੂੰ ਇਸ ਕਰਕੇ ਬੇਨਤੀ ਕੀਤੀ ਜਾ ਰਹੀ ਆ ਕਿ ਤਰਨਤਾਰਨ ਤੇ ਖਡੂਰ ਸਾਹਿਬ ਦੇ ਲੋਕਾਂ ਨੇ, ਤਰਨਤਾਰਨ ਤੇ ਖਡੂਰ ਸਾਹਿਬ ਦੀਆਂ ਸੰਗਤਾਂ ਨੇ ਆਪਣੇ ਮੱਥੇ ਤੋਂ ਜਿਹੜਾ ਕਲੰਕ ਦਾ ਮਿਹਣਾ ਸੀ ਉਹ ਧੋਤਾ ਵਾ, ਤੇ ਸਿਰਫ ਤੇ ਸਿਰਫ ਹੁਣ ਡੇਰਾ ਬਾਬਾ ਨਾਨਕ ਦੇ ਮੱਥੇ ਤੇ ਉਹ ਜਿਹੜਾ ਅਜੇ ਬਰਕਰਾਰ ਆ, ਉਹਨੂੰ ਧੋਣ ਵਾਸਤੇ ਆਪਾਂ ਲਵਪ੍ਰੀਤ ਤੂਫਾਨ ਜੀ ਨੂੰ ਜਿਤਾਈਏ ਤਗੜੇ ਹੋ ਕੇ, ਤੇ ਪੰਥ ਦਾ ਜਿਹੜਾ ਇਹ ਮਿਹਣਾ ਵਾ, ਕਿਉਂਕਿ ਇਹ ਜਿਹੜੀ ਸੀਟ ਹੈ ਨਾ ਡੇਰਾ ਬਾਬਾ ਨਾਨਕ, ਇਹ ਪੰਥਕ ਸੀਟ ਆ, ਤੇ ਜੇ ਇਹ ਆਪਾਂ ਹਾਰੇ ਤੇ ਇਹ ਕੌਮ ਦੀ ਝੋਲੀ ਵਿੱਚ ਹਾਰ ਪਵੇਗੀ। ਇਹ ਹਾਰ ਜਿਹੜੀ ਆ ਲਵਪ੍ਰੀਤ ਤੂਫਾਨ ਦੀ ਨਹੀਂ ਜੇ ਹੋਣੀ ਪਿਆਰੋ ਵੀਰੋ, ਇਹ ਜਿਹੜੀ ਹਾਰ ਆ ਇਹ ਕੌਮ ਦੀ ਹੋਣੀ ਜੇ, ਇਹ ਡੇਰਾ ਬਾਬਾ ਨਾਨਕ ਹਲਕੇ ਦੇ ਲੋਕਾਂ ਦੀ ਹੋਣੀ ਜੇ। ਜੇ ਹਾਰੇ ਆਪਾਂ ਤੇ ਸਮਝ ਲਓ ਵੀ ਤੁਸੀਂ ਉਹਨਾਂ ਨੂੰ ਜਿਤਾਉਣਾ ਵਾ ਜਿਨ੍ਹਾਂ ਨੇ ਤੁਹਾਨੂੰ ਮਾਰਿਆ, ਕੁੱਟਿਆ, ਲੁੱਟਿਆ, ਜਿਨ੍ਹਾਂ ਤੁਹਾਡੇ ਦਰਬਾਰ ਢਾਏ, ਜਿਹੜੇ ਤੁਹਾਨੂੰ ਅੱਜ ਮੰਡੀਆਂ ਦੇ ਵਿੱਚ ਰੋਲਣ ਡਏ ਨੇ, ਤੁਹਾਂ ਉਹਨਾਂ ਨੂੰ ਜਿਤਾਉਣਾ ਜੇ, ਤੁਹਾਂ ਹੋਰ ਕਿਸੇ ਨੂੰ ਨਹੀਂ ਜਿਤਾਉਣਾ। ਤੇ ਜੇ ਹਰਾਇਆ ਤੇ ਤੁਹਾਂ ਸੱਚ ਨੂੰ ਹਰਾਉਣਾ ਜੇ। ਇਸ ਕਰਕੇ ਬੇਨਤੀ ਆ ਕਿ ਆਓ ਤਗੜੇ ਹੋ ਕੇ ਭਾਈ ਲਵਪ੍ਰੀਤ ਸਿੰਘ ਤੂਫਾਨ ਜੀ ਨੂੰ, ਸਿਮਰਨਜੀਤ ਸਿੰਘ ਮਾਨ ਜੀ ਨੂੰ ਬਾਲਟੀ ਤੇ ਮੋਹਰਾਂ ਲਾ ਕੇ ਕਾਮਯਾਬ ਕਰੀਏ ਤੇ ਆਉਣ ਵਾਲਾ ਸਮਾਂ ਜਿਹੜਾ ਵਾ ਸਾਡਾ ਸਾਰਿਆਂ ਦਾ ਵਧੀਆ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਗੁਰੂ ਨਾਨਕ ਪਾਤਸ਼ਾਹ ਜੀ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।